ਮੈਂ ਮੈਨੂੰ ਪਤਾ ਨਹੀਂ, ਬੋਲੋ। ਇੱਕ ਇੱਕ ਫੋਟੋ ਦੇਣਾ। ਇਹ ਐਮਪੀ ਸਾਹਿਬ ਆਣਗੇ ਤੁਹਾਡੇ ਪਿੰਡ ਜੀ, ਰਮੇਸ਼ ਬਾਈ ਬਾਬੂ ਪਟੇਲ, ਬਾਈ ਪਟੇਲ, ਠੀਕ ਹੈ। ਤੇ ਇਹ ਐਮਪੀ ਸਾਹਿਬ ਨੇ ਦਮਨ ਦਊ ਤੋਂ, ਠੀਕ ਹੈ ਜੀ। ਇਹ ਤੁਹਾਡੇ ਪਿੰਡ ਦੇ ਵਿੱਚ ਦੌਰਾ ਜ਼ਰੂਰ ਕਰਨਗੇ, ਉਹਨਾਂ ਨੂੰ ਮੈਂ ਰਿਕੁਐਸਟ ਕੀਤੀ ਆ। ਤੇ ਜੋ ਵੀ ਜਨਰਲ ਹੈਲਪ ਹੋਏਗੀ, ਠੀਕ ਹੈ ਜੀ, ਸਰਪੰਚ ਸਾਹਿਬ ਨੂੰ ਨਾਲ ਲੈ ਕੇ ਜੋ ਤੁਹਾਡੇ ਸਰਪੰਚ ਸਾਹਿਬ ਦੱਸਣਗੇ ਕਿ ਇਸ ਬੰਦੇ ਨੂੰ ਇਹ ਇਹ ਚੀਜ਼ ਦੀ ਲੋੜ ਹੈ।
ਪੁੱਤਰ, ਇੱਧਰ ਹੋ ਜਾ।
ਤੁਹਾਡੀ ਜਿੰਨੀ ਦੇ ਸਰਕਾਰ ਤੇ ਜਿੱਥੇ ਕਰ ਰਹੀ ਆ, ਉੱਥੇ ਐਨਜੀਓ ਵੀ ਸਾਡੀਆਂ। ਮੈਂ ਆਪਣਾ ਨਾਮ ਦੱਸ ਦਿੰਦਾ ਜੀ, ਮੈਂ ਨਰਿੰਦਰ Nindi, Nindi ਮੰਗਿਆਲ ਕਰਕੇ ਮੈਨੂੰ ਜਾਣਦੇ ਆ। ਔਰ ਪਬਲਿਕ ਵਿਕਾਸ ਕੌਂਸਲ ਐਨਜੀਓ ਆਪਾਂ ਚਲਾਉਂਦੇ ਹਾਂ। ਮੇਰੇ ਨਾਲ ਮੀਡੀਆ ਜੀ ਹੈ, ਮੀਡੀਆ ਤੋਂ ਰਵਿੰਦਰ ਜੀ ਹੈ, ਅਹ ਭੈਣ ਅਹ ਪ੍ਰੀਤੀ ਜੀ, ਪ੍ਰਧਾਨ ਜੀ, ਇਹ ਵੀ ਸਮਾਜ ਸੇਵੀ ਕੰਮਾਂ ਦੇ ਵਿੱਚ ਵੱਧ ਤੋਂ ਵੱਧ ਜਿਹੜਾ ਯੋਗਦਾਨ ਪਾਉਂਦੇ ਆ ਆਪਣਾ। ਤੇ ਹੁਣ ਅਸੀਂ ਇਹ ਕੱਪੜੇ ਲਿਆਂਦੇ ਆ ਬੱਚਿਆਂ ਦੇ, ਪੰਜ ਤੋਂ ਲੈ ਕੇ ਦਸ ਸਾਲ ਦੇ ਬੱਚੇ ਤੇ ਦਸ ਸਾਲ ਤੋਂ ਲੈ ਕੇ ਤੇ ਅਹ ਬਿੱਟੀਆਂ ਲਈ ਸੋਲਾਂ ਸਤਾਰਾਂ ਸਾਲ ਦੀ ਜਿਹੜੀ ਬੱਚੀ ਆ ਉਹ ਪਾ ਸਕਦੀ। ਉਹ ਤੋਂ ਇਲਾਵਾ ਜਿਹੜੇ ਦੂਸਰੇ ਕੱਪੜੇ ਆ ਉਹ ਵੀ ਤੁਹਾਨੂੰ ਦੇ। ਪਹਿਲਾਂ ਦੂਸਰੇ ਬਰਾੜੇ ਪਿੰਡ ਦੇ ਦੇ ਕੇ ਆਇਆ, ਹੁਣ ਤੁਹਾਡਾ ਦੇ ਦੇ। ਬੜੇ ਪਿਆਰ ਦੇ ਨਾਲ ਲੈਣੇ ਆ।